ਆਪਾਂ ਕੂੜੇ ਦੇ ਬੈਠੇ ਖੜਾ ਆ ਪਰਲੇ ਬੰਦ ਨੂੰ ਵਿਛਾਈ ਕਰੇ ਦਾ ਨਾ ਯਾਰ ਮਾਰਾ ਭਾਦਾ ਤੇ ਕਹੇ ਯਾਰ ਕੋਈ ਸਾਡੇ ਜਾਂ ਸਾਡੇ ਐਮਸੀ ਯਾਰ ਅਸੀਂ ਤੁਹਾਨੂੰ ਵੀ ਕਹੀਏ ਕਰ ਤੋਂ ਕੋਈ 60 ਸਾਲ ਭਾਈ ਤੇ ਪਿਛਲੇ 10 ਸਾਲ ਚੱਕ ਲਾ ਦੇ ਕਾਟ ਮੇਂ ਕਿਥੇ ਚੱਲ ਜੀ ਸਾਨਾ ਦੂਜੀ ਦੁਨੀਆ ਤੇ ਜਾਣਾ ਨਹੀਂ ਫਿਰ ਦੁਨੀਆ ਦਾ ਰੋਣਾ ਕੀ ਦੀ ਐਸਾ ਜੀ ਕੋਲ ਮੈਂ ਕੰਮ ਕਰਵਾ ਗਿਆ ਥੋੜਾ ਇਹ ਵੀ ਪਰਖ ਮੈਂ ਦਾ ਬੱਗਾ ਸਾਰਿਆਂ ਦਾ ਸੀ ਬੜਾ ਹਾਸਤਾ ਸਾਰਿਆਂ ਨੂੰ ਮੇਰੀ ਸਾਰੇ ਕਿਹੜਾ ਕੰਮ ਕੋਈ ਨਹੀਂ ਰੱਖ ਦਿੱਤੀ ਸੀ ਤੁਸੀਂ ਸਾਨੂੰ ਦੇ ਟਾਈਮ ਦੇ ਦੇ ਆਪਾਂ ਉਹਨਾਂ ਦਾ ਕਰ ਦੇਣਾ ਕੰਮ ਤੇ ਦੱਸਦੇ ਆਪਾਂ ਟਾਈਮ ਦੇ ਦਿਓ ਆਪਾਂ ਟਾਈਮ ਦੇ ਦੇਣਾ ਜੋਤੀ ਚੋਤੀ ਲਿਆ ਜਾ ਆਪਾਂ ਉਹਨਾਂ ਦਾ ਕਰ ਦੇ ਜੀ ਤੁਸੀਂ ਸਾਨੂੰ ਕਹਿੰਦੇ ਆਪਾਂ ਕਰ ਦੇਣਾ ਕੋਈ ਗੱਲ ਨਹੀਂ ਆਪਾਂ ਉਹ ਨੂੰ ਕਹਿ ਕੇ ਗਿਆ ਤੈਨੂੰ ਫੋਟੋਸ ਦੇ ਦਿੱਤਾ ਹੁਣ ਕਿੱਦਾਂ ਕਹਿਣਾ ਕਿਛੇ ਕਰ ਦਿੰਦਾ ਕਿਹਦਾ ਕਿਹਦਾ ਚੱਕੋ ਚੱਕੋ ਮੇਰੇ ਸਾਹਮਣੇ ਚੱਕੋ ਨਹੀਂ ਮੈਨੂੰ ਪੁੱਛੀ ਜਾਂਦੇ ਮੈਂ ਕਿਹੜਾ ਹੋ ਜਾਣਾ ਦਾਣੇ ਮੈਂ ਕਿਹਾ ਸਰ ਇਹ ਜਿਹੜੀ ਅੱਜ ਕਾਰਵਾਈ ਕੀਤੀ ਗਈ ਹੈ ਨਜਾਇਜ਼ ਕਰਜ਼ਿਆਂ ਦੇ ਪ੍ਰਤੀ ਕਿ ਇਹਦੇ ਵਾਸਤੇ ਜਦੋਂ ਲੋਕ ਥੋੜੇ ਟਾਈਮ ਵਾਸਤੇ ਤੇ ਅਸਰ ਕਰਦੇ ਉਸ ਤੋਂ ਬਾਅਦ ਫੇਰ ਉਸੇ ਜਗ੍ਹਾ ਤੇ ਦੁਬਾਰਾ ਆ ਜਾਂਦੇ ਤੇ ਇਹਦੇ ਜਿਹੜਾ ਹੈਗੇ ਤੇ ਕੀ ਕਾਰਵਾਈ ਕਰਦੇ ਹੁਣ ਬਿਲਕੁਲ ਤੁਹਾਡੀ ਗੱਲ ਸਹੀ ਹੈ ਕਿ ਜਦੋਂ ਇਹ ਕਾਰਵਾਈ ਕਰਦੇ ਆ ਨਾ ਤੇ ਬਹੁਤ ਸਾਰੇ ਲੋਕ ਮੌਕੇ ਤੇ ਤੇ ਮੰਨ ਜਾਂਦੇ ਆ ਕੁਝ ਜਗ੍ਹਾ ਤੋਂ ਉਸਮਾਨ ਵੀ ਚੱਕ ਲਈਦਾ ਜਾਂ ਪਿੱਛੇ ਵੀ ਕਰਾ ਲਈਦਾ ਪਰ ਫਿਰ ਉੱਥੇ ਜਾਂਦੇ ਪਰ ਇਹਦੇ ਲਈ ਅਸੀਂ ਸਾਰਿਆਂ ਨੂੰ ਅੱਜ ਤੋਂ ਤੁਹਾਡੇ ਖਿਆਲ ਦੇ ਵਿੱਚ ਤੁਹਾਨੂੰ ਪਤਾ ਹੋਣਾ 1 ਮਹੀਨਾ 1.5 ਮਹੀਨਾ ਪਹਿਲਾਂ ਵੀ ਆਪਾਂ ਇੱਕ ਗੱਲ ਕੇ ਐਸਐਚਓ ਸਾਹਿਬ ਦੇ ਨਾਲ ਸਾਰਾ ਪੁਲਿਸ ਸਹਾਇਤਾ ਦੇ ਨਾਲ ਹੀ ਕੰਮ ਕੀਤਾ ਸੀ ਤੋਂ ਸਾਰਿਆਂ ਨੂੰ ਇੱਕ ਐਡਵਾਈਸ ਵੀ ਦਿੱਤੀ ਸੀ ਤੇ ਟਾਈਮ ਵੀ ਦਿੱਤਾ ਸੀ ਕਿ ਤੁਸੀਂ ਆਪਣੇ ਆਪ ਹੀ ਖੋਖੇ ਜਾਂ ਫੜੀਆਂ ਜਾਂ ਸਬਜ਼ੀ ਦੀਆਂ ਉਹਨਾਂ ਪਿੱਛੇ ਕਰ ਲਓ ਕਿਉਂਕਿ ਮੇਨ ਸੜਕਾ ਕਿਤੇ ਵੀ ਹੱਥ ਸਾਹ ਕੋ ਪਤਲੀ ਹੁਣ ਤੁਸੀਂ ਗੱਲ ਕੀਤੀ ਹੈ ਕਿ ਲੋਕ ਇੱਕਦਮ ਵਾਪਸ ਉੱਥੇ ਆ ਜਾਂਦੇ ਆ ਇਹਦੇ ਲਈ ਅਸੀਂ ਇੱਕ ਨੋਟਿਸ ਤਿਆਰ ਕੀਤਾ ਹੈ ਇਹ ਨੋਟਿਸ ਇੱਕ ਦੋ ਦਿਨ ਤੱਕ ਇਹਨਾਂ ਕੋਲ ਪਹੁੰਚ ਜਾਣਾ ਜਿਨ੍ਹਾਂ ਨੇ ਗੇਹ ਨਜਾਇਜ਼ ਕਬਜ਼ੇ ਕੀਤੇ ਆ ਦੋ ਕੁ ਦਿਨ ਦਾ ਇਹਨਾਂ ਨੂੰ ਸ਼ਾਇਦੋ ਚ ਟਾਈਮ ਮਿਲ ਜੂਗਾ ਨੋਟਿਸ ਦੇ ਹਿਸਾਬ ਤੇ ਜੋ ਹੋਊਗਾ ਅਗਰ ਤਾਂ ਇਹ ਸੈਟੀਸਫੈਕਟਰੀ ਜਵਾਬ ਦੇ ਸਕੇ ਔਰ ਪਿੱਛੇ ਨੂੰ ਕਰ ਲਈਏ ਜਿੱਥੇ ਤੱਕ ਅਸੀਂ ਕਰ ਚੁੱਕੇ ਹਾਂ ਸਾਡੀ ਸੈਟੀਸਫੈਕਸ਼ਨ ਹੋ ਗਈ ਤਾਂ ਠੀਕ ਹੈ ਅਗਰ ਨਹੀਂ ਹੋਇਆ ਤਾਂ ਅਸੀਂ ਮਾਨ ਜੋ ਕੋਰਟ ਦੇ ਵਿੱਚ ਜਿਹੜੇ ਕੇਸ ਲਾਵਾਂਗੇ ਬਾਕੀ ਕੋਰਟ ਡਿਸਾਈਡ ਕਰੇਗਾ ਕਿ ਬੰਦਾ ਨਹੀਂ ਪਾਲਣਾ ਕਰਦਾ ਹੁਕਮਾਂ ਦੀ ਤਾਂ ਹੋ ਹੀ ਸਕਦਾ ਇਹ ਨਿਸ਼ਕਤੀ ਤੋਂ ਬਾਅਦ ਸਰ ਆਨਲ ਟਾਈਮ ਵੀ ਇਹੋ ਜਿਹੀਆਂ ਕਾਰਵਾਈਆਂ ਜਾਰੀ ਰਹਿਣਗੀਆਂ ਸਰ ਬਿਲਕੁਲ ਰਹਿਣਗੀਆਂ ਜੀ ਕਿਉਂਕਿ ਸਰਕਾਰ ਦੀ ਜਿੱਦਾਂ ਜਿੱਦਾਂ ਹਰਿਆਤਾ ਆ ਰਹੀਆਂ ਆਂ ਅਗਰ ਸਰਕਾਰ ਇੰਨੀ ਸੰਗੀਨ ਹੈ ਸਾਡੀ ਬਾਰ-ਬਾਰ ਮੀਟਿੰਗਾਂ ਹੋ ਰਹੀਆਂ ਨਜਾਇਜ਼ ਕਬਜ਼ਿਆਂ ਦੇ ਸਬੰਧ ਵਿੱਚ ਹੋਰ ਚੀਜ਼ਾਂ ਦੇ ਸਬੰਧ ਵਿੱਚ ਤਾਂ ਅਸੀਂ ਇੰਪਲੀਮੈਂਟ ਜ਼ਰੂਰ ਕਰਾਂਗੇ ਉਹ ਬਿਲਕੁਲ ਇੱਕ ਵਧੀਆ ਜਿਹੜਾ ਮਾਹੌਲ ਆ ਲੋਕਾਂ ਨੂੰ ਪ੍ਰੋਵਾਈਡ ਕਰਨ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਸਾਡੀ ਡਿਊਟੀ ਵੀ ਬਣਦੀ ਹੈ ਔਰ ਇੱਥੇ ਮੈਂ ਤੁਹਾਡੇ ਨਾਲ ਇੱਕ ਮਾਧਿਅਮ ਦੇ ਰਹੀ ਲੋਕਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਕਿ ਪਲੀਜ਼ ਆਪਾਂ ਆਪਣਾ ਖਿਆਲ ਖੁਦ ਹੀ ਰੱਖੀ ਹੈ ਨਾ ਤੁਹਾਡਾ ਸ਼ਹਿਰ ਹੈ ਤੁਹਾਡਾ ਸ਼ਹਿਰੀ ਰਹਿਣਾ ਅਗਰ ਇਹਨੂੰ ਸਾਫ਼ ਸੁਥਰਾ ਰੱਖਾਂਗੇ ਪਿੱਛੇ ਹੋ ਕੇ ਮੈਂ ਇਹ ਕਹਿੰਦਾ ਸਮਾਨ ਵਿੱਚੋਂ ਸਾਰਾ ਕੁਝ ਕਰੋ ਪਰ ਜੈਜ ਜੈ ਤਰੀਕੇ ਨਾਲ ਕੰਮ ਕਰੀਏ ਨਜ਼ਾਇਜ਼ ਤਰੀਕੇ ਨਾਲ ਕੰਮ ਨਾ ਕਰੀਏ ਕਿਉਂਕਿ 메ਨ ਰੋਡ ਲੰਘਦਾ ਤੁਸੀਂ ਦੇਖਿਆ ਉਹ ਤੁਹਾਡਾ ਹਾਈਵੇ ਸ਼ਾਮ ਉੱਥੇ ਜਿਹੜੀਆਂ ਲੱਗੀਆਂ ਹੁੰਦੀਆਂ ਬਹੁਤ ਸਾਰਾ ਕੁਝ ਆਪਾਂ ਦੇਖਦੇ ਵੀ ਹੈ ਨਾ ਪਰ ਅਗਰ ਕੋਈ ਹਾਦਸਾ ਹੋ ਗਿਆ ਤਾਂ ਉਹਦੀ ਜ਼ਿੰਮੇਵਾਰੀ ਫਿਰ ਕੇ ਦੀ ਹੈ ਇਹ ਤਾਂ ਇਹਨਾਂ ਦੀ ਜੁਮੇ ਵੈਰੀਫੀਕਸ ਹੋ ਗਈ। ਤਾਂ ਮੇਰੇ ਤੁਹਾਡੇ ਇਸ ਮੀਡੀਆ ਦੇ ਲਈ ਤੁਹਾਡਾ ਵੀ ਥੈਂਕਸ ਤੁਸੀਂ ਵੀ ਸਾਡਾ ਪੂਰਾ ਸਾਥ ਦਿੱਤਾ ਅੱਜ। ਮੈਂ ਤੁਹਾਨੂੰ ਵੀ ਕਹੂੰਗਾ ਕਿ ਸਾਡੇ ਵੱਲੋਂ ਵੀ ਅਪੀਲ ਕਰਤੀ ਜਾ ਵੀ ਕਿਰਪਾ ਕਰਕੇ ਇੱਕ ਸਫਾਈ ਦਾ ਧਿਆਨ ਜ਼ਰੂਰ ਰੱਖੋ। ਥੂੜਾ ਬਾਹਰ ਨਾਲ ਸੁੱਟੋ। ਪਾਣੀ ਗਰਮੀ ਦਾ ਟਾਈਮ ਹੈ। ਪਾਣੀ ਦੇ ਸਬੰਧ ਵਿੱਚ ਵੀ ਬੇਨਤੀ ਹੈ ਵੀ ਕੋਪਾ ਵੇਸਟ ਪਾਣੀ ਜਿਹੜਾ ਪੀਣ ਪੋਟੇਬਲ ਪਾਣੀ ਪੀਣ ਵਾਲਾ ਪਾਣੀ ਇਹਨੂੰ ਪੀਣ ਲਈ ਯੂਜ਼ ਕਰੀਏ। ਗੱਡੀਆਂ ਨਾਲ ਤੋਂ ਇਹ ਜਾਂ ਹੋਰ ਕੰਮ ਨਾ ਕਰੀਏਸੀਂ ਕਿ ਬਾਅਦ ਵਿੱਚ ਕਮੇਟੀ ਨੂੰ ਸਾਨੂੰ ਕੋਈ ਤੁਹਾਡੇ ਤੇ ਕੋਈ ਨੋਟਿਸ ਭੇਜ ਕੇ ਕੋਈ ਜੁਰਮਾਨਾ ਉਸੂਲੀ ਕਰਨੇ ਪਏ ਜਿਹੜਾ ਵੀ ਆਮ ਤੌਰ ਤੇ ਪਹਿਲਾਂ ਜਰਮਾਨੀ ਦੀ ਗੱਲ ਚੱਲ ਰਹੀ ਹੈ ਉਹ ਇਹ ਵੀ ਚਿੱਠੀ ਆ ਚੁੱਕੀ ਹੈ ਪਹਿਲਾਂ ਦੀ ਠੀਕ ਹੈ ਨਾ ਪਹਿਲਾਂ ਦਾ ਰੂਲ ਹੈ ਪਾਣਾ ਇਹ ਸੌਂਦ ਚ ਵੀ ਕਾਰਵਾਈ ਕਰਨੀ ਪੈ ਸਕਦੀ ਸੋ ਇਹ ਬੇਨਤੀ ਹੈ ਮੇਰੀ ਵੀ ਆਪਾਂ ਆਪਣੇ ਮਾਹੌਲ ਨੂੰ ਆਪਣੇ ਹਿਸਾਬ ਨਾਲ ਆਪਣੇ ਸ਼ਹਿਰ ਨੂੰ ਸਹੀ ਰੱਖੀਏ ਤਾਂ ਕਿ ਲੋਕਾਂ ਨੂੰ ਅਸੀਂ ਚੰਗਾ ਮਾਹੌਲ ਦੇ ਸਕੀਏ ਚੰਗਾ ਸਿਹਤ ਦੇ ਸਕੀਏ